ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਜੋ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਜਿਹੜੀ ਫਰੀਦਕੋਟ ਤੋਂ ਲਗਾਤਾਰ ਚੱਲ ਰਹੀ ਹੈ, ਸੋ ਸ਼ਿਵਨਾਥ ਮੋਗੇ ਵਾਲੇ ਉਹਨਾਂ ਦੇ ਖਿਲਾਫ ਜਿਹੜੀ ਇੱਕ ਮੋਗਾ ਐਸਐਸਪੀ ਨੂੰ ਦਰਖਾਸਤ ਦਿੱਤੀ ਹੋਈ ਸੀ, ਉਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਵੀਡੀਓ ਸੀ ਅਪਲੋਡ ਹੋ ਕੇ ਲੋਕਾਂ ਦੇ ਵਿੱਚ ਆਈਆਂ ਸੀ, ਜਿਹਦੇ ਵਿੱਚ ਸ਼ਿਵਨਾਥ ਵੱਲੋਂ ਕੁਝ ਸ਼ਬਦਾਵਲੀ ਬਹੁਤ ਗਲਤ ਵਰਤੀ ਗਈ ਸੀ, ਭੱਦੀ ਸ਼ਬਦਾਵਲੀ, ਸੋ ਜਿਹਦੇ ਤੇ ਸਿੱਖ ਸੰਗਤਾਂ ਨੂੰ ਭਾਰੀ ਰੋਸ ਸੀ। ਸੋ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਸ਼ਿਵਨਾਥ ਦੇ ਸੰਬੰਧੀ ਜਿਹੜੀਆਂ ਮੀਟਿੰਗਾਂ ਵੀ ਹੋਈਆਂ ਔਰ ਮੀਡੀਆ ਬਿਆਨ ਵੀ ਹੋਏ। ਸੋ ਅਸੀਂ ਪਹਿਲਾਂ ਵੀ ਬੇਨਤੀਆਂ ਕੀਤੀਆਂ ਸੀ ਵੀ ਸਨਮੁਖ ਹੋ ਕੇ ਜੇ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਪਹਿਲਾਂ ਵੀ ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਨਾਲ ਬੈਠੇ ਹੋ, ਇੱਕ ਮਾਫੀਨਾਮਾ ਲਿਆ ਔਰ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਮੁਹਿੰਮ ਵੱਲੋਂ ਤੁਹਾਡੇ ਖਿਲਾਫ ਦਰਖਾਸਤ ਦਿੱਤੀ ਸੀ, ਉਹਦੇ ਸਾਹਮਣੇ ਤੁਸੀਂ ਪੇਸ਼ ਹੋ ਕੇ ਕੁਝ ਜਿਹੜੇ ਸਾਡੇ ਨਾਲ ਮੁਹਿੰਮ ਵੱਲੋਂ ਦਿੱਤੀਆਂ ਹਦਾਇਤਾਂ ਉਹਨਾਂ ਦੀ ਪਾਲਣਾ ਕਰੋ। ਸੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੜੀ ਕਿਰਪਾ ਹੋਈ ਹੈ। ਪਹਿਲਾਂ ਤਾਂ ਮੈਂ ਬੇਨਤੀ ਕਰਾਂ, ਸਾਡੇ ਪੰਜਾਬ ਦੇ ਜਰਨੈਲ ਜੁਝਾਰੂ ਯੋਧੇ ਨੇ ਸਾਡੇ ਵੀਰ ਪਰਮਜੀਤ ਸਿੰਘ ਕੈਰੇ ਔਰ ਸੰਘਰਸ਼ੀ ਯੋਧੇ ਨੇ ਭਾਈ ਚਮਕੌਰ ਸਿੰਘ ਜੀ ਔਰ ਬਾਬਾ ਸ਼ੌਕੀ ਸ਼ਾਹ ਜੀ ਔਰ ਰਹਿਮਾਨ ਕਾਦਰੀ ਜੀ ਔਰ ਬਾਬਾ ਪ੍ਰਗਟ ਸਿੰਘ ਜੀ ਖਾਲਸਾ, ਬਾਬਾ ਕਰਮਜੀਤ ਸਿੰਘ ਔਰ ਹੋਰ ਵੀ ਬਹੁਤ ਸਾਰੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਸੋ ਇਸ ਰਾਜੀਨਾਮੇ ਦੇ ਵਿੱਚ ਸ਼ਾਮਲ ਨਹੀਂ ਹੋ ਸਕੀਆਂ। ਸੋ ਐਟ ਏ ਟਾਈਮ ਸਾਨੂੰ ਪ੍ਰਸ਼ਾਸਨ ਨੇ ਜਿਹੜਾ ਅੱਜ ਬੁਲਾਇਆ ਸ਼ਾਮ ਨੂੰ, ਸੋ ਮੇਰੇ ਨਾਲ ਸਿੰਘ ਸਾਹਿਬ ਜੀ ਬਾਬਾ ਬਿੰਦਰ ਸਿੰਘ ਜੀ ਜਥੇਦਾਰ ਬੁੱਢਾ ਦਲ ਔਰ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਹੈਪੀ ਸਿੱਖ ਆਗੂ ਸਿੱਖ ਸਟੂਡੈਂਟ ਫੈਡਰੇਸ਼ਨ, ਸਾਡੇ ਜਥੇਦਾਰ ਮੋਹਨਜੀਤ ਸਿੰਘ ਕਾਕਾ ਗੁਰਾਦਿੱਤਾ ਔਰ ਦਿਲਦਾਰ ਸਿੰਘ, ਸਾਰੇ ਹੀ ਅਸੀਂ ਸਿੰਘ ਇਕੱਠੇ ਹੋ ਕੇ ਗਏ ਸੀ। ਸੋ ਉੱਥੇ ਸ਼ਿਵਨਾਥ ਵੱਲੋਂ ਜਿਹੜੀ ਇੱਕ ਤੇ ਮੇਰੇ ਤੇ ਜਿਹੜਾ ਬਹੁਤ ਵੱਡਾ ਉਹਨੇ ਦੂਸ਼ਣ ਲਾਇਆ ਸੀ, ਇੱਕ ਰਿਕਾਰਡਿੰਗ ਚੱਲ ਰਹੀ ਸੀ, ਸੋ ਉਹਦੀ ਉਸ ਮਾਫੀਨਾਮਾ ਉਹਨੇ ਬਕਾਇਦਾ ਲਿਆ ਔਰ ਆਪਣੇ ਲਫ਼ਜ਼ ਵਾਪਸ ਲਏ ਨੇ।
ਔਰ ਨਾਲ ਹੀ ਜੋ ਮੁਹਿੰਮ ਵੱਲੋਂ ਹਦਾਇਤਾਂ ਹੈ, ਉਸ ਹਦਾਇਤਾਂ ਦੀ ਪਾਲਣਾ ਕਰਨ ਦਾ ਪ੍ਰਣ ਕੀਤਾ ਹੈ। ਜੋ ਵੀ ਪਖੰਡਵਾਦ ਹੈ ਉਹ ਖਤਮ ਹੋਵੇਗਾ। ਔਰ ਕਾਫੀ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਪਈਆਂ ਹੋਈਆਂ ਸੀ, ਉਹਨਾਂ ਦੀ ਉਹਨੇ ਭੁੱਲ ਬਖਸ਼ਾਈ ਹੈ ਔਰ ਸਿੱਖ ਸੰਗਤ ਤੋਂ ਵੀ ਮਾਫੀ ਮੰਗੀ ਹੈ, ਕਿਉਂਕਿ ਬਹੁਤ ਸਾਰੀਆਂ ਸਿੱਖ ਸੰਗਤਾਂ ਦੇ ਜਿਹੜੇ ਹਿਰਦੇ ਸੀ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਸੀ। ਸੋ ਜਿਹੜੀ ਸਾਡੀ ਮੁਹਿੰਮ ਹੈ ਇਹਦੇ ਵੱਲੋਂ ਹੈ ਪਖੰਡ ਦੇ ਖਿਲਾਫ। ਸੋ ਸਾਡਾ ਜਿਹੜਾ ਰਾਜੀਨਾਮਾ ਉੱਥੇ ਲਿਖਿਆ ਗਿਆ, ਮੈਂ ਤੁਹਾਨੂੰ ਸੁਣਾ ਦਿੰਦਾ। ਅੱਜ ਮਿਤੀ ਅੱਠ ਦਸ ਦੋ ਹਜ਼ਾਰ ਪੱਚੀ ਨੂੰ ਅਸੀਂ ਹੇਠ ਲਿਖੇ ਅਨੁਸਾਰ ਸਿੱਖ ਜਥੇਬੰਦੀਆਂ ਦੇ ਆਗੂ ਅਤੇ ਮੋਹਤਬਾਰ ਵਿਅਕਤੀ ਇਕੱਠੇ ਹੋਏ ਹਾਂ, ਜਿੱਥੇ ਸ਼ਿਵ ਮਹੰਤ ਵੱਲੋਂ ਜੋ ਸੋਸ਼ਲ ਮੀਡੀਆ ਦੇ ਉੱਪਰ ਇਤਰਾਜ਼ਯੋਗ ਜਿਵੇਂ ਬੀੜੀਆਂ, ਸਿਗਰਟਾਂ ਵਗੈਰਾ ਔਰ ਜਾਤ ਪਾਤ ਦੇ ਸ਼ਬਦ ਬੋਲਣੇ, ਸੋ ਕਲਿੱਪ ਜਿਹੜੇ ਬਣਾ ਕੇ ਵੀਡੀਓ ਅਪਲੋਡ ਕੀਤੀਆਂ ਗਈਆਂ ਸੀ, ਜਿਸ ਕਰਕੇ ਸਿੱਖ ਸਮਾਜ ਅਤੇ ਸਿੱਖ ਜਥੇਬੰਦੀਆਂ ਵਿੱਚ ਕਾਫੀ ਰੋਸ ਰਿਹਾ, ਜਿਸ ਸੰਬੰਧੀ ਦੋਨੇ ਧਿਰਾਂ ਵਿੱਚ ਆਪਸੀ ਇਕੱਠੀਆਂ ਹੋਈਆਂ ਔਰ ਸ਼ਿਵ ਮਹੰਤ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਮਾਫੀ ਮੰਗ ਲਈ ਹੈ ਔਰ ਪਹਿਲਾਂ ਵੀ ਮੰਨੀ ਗਈ ਹੈ। ਦੋਹਾਂ ਧਿਰਾਂ ਦੇ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੇ ਵਿਵਾਦ ਨੂੰ ਵਿਵਾਦ ਖਤਮ ਹੋ ਚੁੱਕੇ ਨੇ। ਖਤਮ ਤਾਂ ਹੋਏ ਨੇ ਕਿਉਂਕਿ ਉਹਨੇ ਜਿਹੜੀਆਂ ਸਿੱਖ ਜਾਂ ਮੁਹਿੰਮ ਦੇ ਅਧੀਨ ਜਿਹੜੀਆਂ ਹਦਾਇਤਾਂ ਨੂੰ ਪ੍ਰਣ ਕੀਤਾ ਹੈ ਔਰ ਸ਼ਿਵ ਮਹੰਤ ਨੂੰ ਜੋ ਅੱਜ ਰਾਜੀਨਾਮੇ ਮੁਤਾਬਕ ਦਿੱਤੀਆਂ ਹਦਾਇਤਾਂ, ਜੋ ਦਿੱਤੀਆਂ ਸਿੱਖ ਪੰਥ ਵੱਲੋਂ ਹਦਾਇਤਾਂ ਦੀ ਪਾਲਣਾ ਕਰਨ ਦਾ ਹੁਕਮ ਦਿੱਤਾ ਗਿਆ। ਜੋ ਸ਼ਿਵ ਮਹੰਤ ਅੱਗੇ ਤੋਂ ਕੋਈ ਵੀ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਨਹੀਂ ਕਰੇਗਾ ਔਰ ਜਿਸ ਨਾਲ ਸਿੱਖ ਸਮਾਜ ਜਥੇਬੰਦੀ ਵਿੱਚ ਰੋਸ ਪੈਦਾ ਹੋਵੇ। ਸੋ ਦੋਨੇ ਧਿਰਾਂ ਜਿਹੜੀਆਂ ਇੱਥੇ ਸ਼ਰਤਾਂ ਦੇ ਪਾਬੰਦ ਹਨ ਔਰ ਉਹਨਾਂ ਸ਼ਰਤਾਂ ਦੀ ਪਾਲਣਾ ਕਰਨਗੀਆਂ। ਸੋ ਸਾਡੇ ਵੱਲੋਂ ਜਿਹੜੀ ਚੱਲਦੀ ਮੁਹਿੰਮ ਵਿੱਚ ਪਖੰਡ ਨੂੰ ਰੋਕਣ ਲਈ ਸੀ, ਸੋ ਸ਼ਿਵ ਮਹੰਤ ਨੇ ਬੜੇ ਪਿਆਰ ਨਾਲ ਪਹੁੰਚ ਕੇ ਉੱਥੇ ਮਾਫੀ ਮੰਗੀ ਹੈ ਔਰ ਜੋ ਅੱਗੇ ਤੋਂ ਜੋ ਹਦਾਇਤਾਂ ਨੇ ਸਾਡੀ ਮੁਹਿੰਮ ਦੀਆਂ, ਉਹਨਾਂ ਦਾ ਉਹ ਪ੍ਰਣ ਕਰੇਗੀ। ਔਰ ਅਸੀਂ ਸਮੁੱਚੀ ਸੰਗਤ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਇਹ ਪੰਜਾਬ ਦੇ ਵਿੱਚੋਂ ਜਿਹੜਾ ਪਖੰਡਵਾਦ ਆ ਉਹ ਖਤਮ ਹੋਵੇਗਾ। ਔਰ ਨਾਲ ਅਸੀਂ ਉਹਨੂੰ ਇਹ ਵੀ ਬੇਨਤੀ ਕੀਤੀ ਹੈ ਵੀ ਹੋਰ ਜਿਹੜੇ ਇਦਾਂ ਦੇ ਗੈਂਗ ਬਣ ਕੇ ਘਰਾਂ ਵਿੱਚ ਪੀਰਾਂ ਫਕੀਰਾਂ ਦੀਆਂ ਫੋਟੋਆਂ ਲਾ ਕੇ ਲੋਕਾਂ ਨੂੰ ਜਿਹੜਾ ਧਰਮ ਦੇ ਨਾਂ ਤੇ ਠੱਗ ਰਹੇ ਨੇ, ਉਹਨਾਂ ਦੇ ਖਿਲਾਫ ਤੁਸੀਂ ਵੀ ਚੱਲੋ। ਸੋ ਉਹਨਾਂ ਨੇ ਬੇਨਤੀ ਨੂੰ ਸਵੀਕਾਰ ਕੀਤਾ। ਸੋ ਮੁਹਿੰਮ ਚੱਲਦੀ ਰਹੇਗੀ। ਸੋ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਜਿਹੜਾ ਰੰਗਲਾ ਪੰਜਾਬ ਹੋਵੇ। ਬਾਕੀ ਸੰਗਤ ਦੀਆਂ ਅਸੀਸਾਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।